ਕੋਈ ਗੱਲ ਨਹੀਂ ਬਚਾਨਚਾ ਤੇਰੇ ਨਾਮ ਦਾਰਾ ਭਰਾ ਬਾਈ ਮਾਤਾ ਦਾ ਚਾਚਾ ਦਾ ਮੁੰਡਾ ਨੂੰ ਨਾਲ ਲਿਆ ਕੋਈ ਆਪਾਂ ਬੈਠ ਕੇ ਗੱਲ ਕਰ ਲੈਨੇ ਆ ਮੈਂ ਔਰ ਕਿਹਾ ਉਸ ਪਰਿਵਾਰ ਨੂੰ ਮੈਂ ਕਿਹਾ ਜੀ ਪਿਛਲੇ ਸਾਲ ਦੀ ਜਿਹੜੀ ਕਮੇਟੀ ਸੀ ਪੰਜ ਮੈਂਬਰੀ ਉਸ ਕਮੇਟੀ ਦੇ ਵਿੱਚ ਉਸੇ ਦੇ ਪਿੰਡ ਦੇ ਦੋ ਮੁੰਡੇ ਸੀਗੇ ਜਿਨ੍ਹਾਂ ਦੇ ਨਾਲ ਉਹਦੀ ਆਪਣੀ ਨਾਗਰਨਾਥ ਹੋ ਗਈ ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਹੋਊਗਾ ਉਹਨਾਂ ਦੇ ਘਰ ਦੇ ਵਿੱਚ ਪਿਛਲੇ ਇੱਕ ਸਾਲ ਤੋਂ ਯੂਨੀਅਨ ਦੇ ਵਿੱਚ ਗਿਆ ਹੀ ਨਹੀਂ ਤੇ ਮੇਰੇ ਅਨੁਸਾਰ ਕਹਿੰਦੇ ਜੀ ਇਹ ਤਾਂ ਵੀ ਜੁਨੀਅਰ ਦੇ ਵਿੱਚ ਕਦੇ ਗੈਰੀ ਨਹੀਂ ਵੀ ਲੋਕਾਂ ਦੇ ਵਿੱਚ ਹਾਜ਼ਰ ਹੈ ਲੰਬਾ ਸਮਾਂ ਤੇ ਮੈਂ ਕਿਹਾ ਅੱਜ ਭਾਈ ਕਰਕੇ ਤੂੰ ਸਾਡਾ ਵਰਕਰ ਆ ਸਾਡਾ ਸਾਥੀ ਆ ਤੂੰ ਆ ਜਾ ਮੇਰੇ ਨਾਲ ਮੇਰੀ ਗੱਡੀ 'ਚ ਆ ਜਾ ਆਪਾਂ ਹਲਕੇ ਦੇ ਵਿੱਚ ਰੋਹ ਚੱਲਿਆ ਕਰਾਂਗੇ ਲੋਕਾਂ ਦੇ ਕੰਮ ਕਰਾਵਾਂਗੇ ਤੂੰ ਆਪੇ ਹਾਜ਼ਰ ਹੋ ਮੈਂ ਆਪੇ ਲੋਕਾਂ ਨੂੰ ਦੇਖਾਂਗਾ ਗਾਂਹ ਤੇਰਾ ਨਾਮ ਲੋਕ ਲੈ ਲੈਣਗੇ ਅਗਲਾ ਸਾਲ ਵੀ ਪਿਆ ਅਜੇ ਅਗਲਾ ਸਾਲ ਆਊ ਦੋ ਅਗਲਾ ਸਾਲ ਆਊਗਾ ਇਹ ਤਾਂ ਹੁਣ ਹੀ ਹੋ ਰਹੀ ਜੀ ਸਾਲ ਤਾਂ ਚੱਲਦੇ ਰਹਿੰਦੇ ਨੇ ਸੋ ਇਹ ਗੱਲ ਕਹਿਣ ਨੂੰ ਇਹ ਗੱਲ ਸਮਝਾਉਣ ਵਾਸਤੇ ਮੈਂ ਉਹ ਕਹਾਂ ਕਿ ਭਾਈ ਤੂੰ ਆ ਜਾ ਸਰਪੰਚ ਨੂੰ ਤੇਰੇ ਭਰਾ ਨੂੰ ਨਾਲ ਲਿਆ ਆਪਾਂ ਬੈਠ ਕੇ ਗੱਲ ਕਰਾਂਗੇ ਆ ਗੱਲ ਮੈਂ ਉਹਦੇ ਨਾਲ ਬੈਠ ਕੇ ਜਿਹੜੀ ਕੀਤੀ ਹੁਣ ਬੋਲਣ ਨੂੰ ਤਾਂ ਮੈਂ ਉਹਦਾਂ ਦੀ ਜਿੰਨਾ ਵਾਦੀ ਬੋਲੀਆਂ ਦੀ ਪਰ ਹੁਣ ਉਹ ਹਸਪਤਾਲ ਦੇ ਵਿੱਚ ਪਿਆ ਸੀਗਾ ਹੁਣ ਰੱਬ ਜਾਣਦਾ ਕਿ ਡਾਕਟਰ ਸਾਹਿਬ ਤਾਂ ਕਹਿ ਰਹੇ ਨੇ ਭਾਨੀਗੜ੍ਹ ਵਾਲੇ ਕਿ ਉਹ ਸੇਤਜਾਬ ਨੇ ਪਰਿਵਾਰ ਹੁਣ ਉਹਨਾਂ ਨੂੰ ਅੰਮ੍ਰਿਤ ਹਸਪਤਾਲ ਦੇ ਵਿੱਚ ਨਹੀਂ ਬੈਠਾ ਹੁਣ ਮਨ ਕਰੇ ਕੱਲ ਦਾ ਆਈ ਜਾਂਦਾ ਜੀ ਅਸੀਂ ਤਾਂ ਫੋਰਟਿਸ ਦੇ ਵਿੱਚ ਲੈ ਕੇ ਚੱਲੇ ਆ ਮੈਂ ਤਾਂ ਕਹਿੰਨੀ ਆ ਉਹਨਾਂ ਦੀ ਮੈਡੀਕਲ ਰਿਪੋਰਟਾਂ ਨੇ ਜਿਹੜੀਆਂ ਉਮੀ ਪ੍ਰਸ਼ਾਸਨ ਨੇ ਵੀ ਜਾਂਚ ਕਰੇ ਕਿ ਉਸ ਇੱਕ ਡਰਾਮਾ ਰਚਿਆ ਜਾ ਰਿਹਾ ਜਾਂ ਵਾਕਿਆ ਉਹਦੀ ਸਿਹਤ ਜਿਹੜੀ ਖਰਾਬ ਹੈ ਕਿਉਂਕਿ ਮੈਨੂੰ ਤਾਂ ਹੁਣ ਮੇਰੇ ਤਾਂ ਸਿਰ ਝੜ ਕੇ ਆ ਜਾ ਨਾਮ ਲੈ ਕੇ ਬੋਲ ਕੇ ਬੰਦਾ ਧਮਕੀਆਂ ਦੇ ਰਿਹਾ ਡਰਾਬੇ ਦੇ ਰਿਹਾ ਦੇਖੋ ਜ਼ੁਲਮ ਸਹਿਣਾ ਵੀ ਪਾਪ ਹੈ ਤੇ ਜ਼ੁਲਮ ਕਰਨਾ ਵੀ ਪਾਪ ਹੈ ਤੇ ਅੱਜ ਇਹ ਗੱਲ ਕਹਿ ਦੇਣਾ ਕਿ ਮੈਂ ਮੇਰੇ ਆ ਪੈਸੇ ਠਕਰਾਤੇ ਜੀ ਤੇ ਤੇ ਦੂਜੇ ਤੋਂ ਵੱਧ ਲੈ ਲਿਓ ਐਹੀ ਕਹੂਗਾ ਹੁੰਦਾ ਐਹੀ ਕਹੂਗਾ ਮੇਰੇ ਠਕਰਾਂਦੇ ਜੀ ਦੂਜੇ ਤੋਂ ਵੱਧ ਲੈ ਲਵੇ ਮੈਂ ਕਹਿੰਦੀ ਆ ਮੈਂ ਕਹਿੰਦੀ ਆ ਮੇਰਾ ਦੇਖੋ ਮੈਂ ਮੇਰੇ ਕੋਲ ਬੈਠੀਆਂ ਨੇ ਇੱਕ ਔਰਤ ਦੇ ਲਈ ਸਭ ਤੋਂ ਮੈ ਮੈਨੂੰ ਕਿਸੇ ਨੂੰ ਸਫਾਈਆਂ ਦੇਣ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਮੈਂ ਮੀਡੀਆ ਦੇ ਵਿੱਚ ਗੱਲ ਕਰਾਂ ਆ ਤੁਹਾਡੇ ਲਈ ਕਿਉਂਕਿ ਇੱਕ ਔਰਤ ਦੇ ਲਈ ਸਭ ਤੋਂ ਕੀਮਤੀ ਉਹਦੀ ਔਲਾਦ ਹੁੰਦੀ ਆ ਹੁੰਦੀ ਆ ਨਾ ਤੇ ਔਲਾਦ ਵੀ ਐਸੀ ਜੇ ਕਿਰੋਂ ਮੈਂ ਤੋਂ ਮੇਰਾ ਭਰਾ ਗੁਜ਼ਰ ਗਿਆ ਸੀਗਾ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਲੰਬੀ ਲੰਮਾ ਸਮਾਂ ਸਾਡੇ ਪਰਿਵਾਰ ਦੇ ਵਿੱਚ ਜਿਹੜੀ ਘਾਟ ਸੀ ਉਹ ਪਈ ਰਹੀ ਤੇ ਅਜੇ ਤੱਕ ਆਪਣੇ ਵਾਈਕਰੂ ਨੇ ਉਹ ਜਿਹੜੀ ਘਾਟ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਮੈਨੂੰ ਮਹਾਰਾਜ ਨੇ ਦਿੱਤਾ ਕੁਝ ਲਿਖੋਇਆ ਮੇਰੇ ਤੋਂ ਬਾਅਦ ਯਾਨੀ ਮੈਂ ਸਹਿਮਤ ਹਾਂ ਹੈਗਾ ਰਵਾਲ ਹੈ ਕੋਈ ਨਾ ਇਹ ਨਹੀਂ ਨਾ ਨਾ ਇਹ ਕੰਮ ਨਹੀਂ ਕਰਨਾ ਜੇ ਇਹ ਕੰਮ ਨਹੀਂ ਮੈਮ ਕਰਨਾ ਆਇਆ ਨਾ ਕਰੋ ਇਹ ਕੰਮ ਨਹੀਂ ਕਰਨਾ ਮੈਡਮ ਵੀ ਅਸੀਂ ਚੋਰਾਂ ਨੂੰ ਸੁਫਾਈ ਨਹੀਂ ਦੇਣੀ ਹੈਗੀ ਤਾਂ ਕਿ ਮੈਂ ਦੇਖੋ ਰਾਜਨੀਤਿਕ ਲੀਡਰ ਆ ਬਿਲਕੁਲ ਨਹੀਂ ਆਪਾਂ ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪ ਤੇ ਲੋਕਾਂ ਦੇ ਵਿੱਚ ਇਹੋ ਜਿਹਾ ਸੌਰਾਖਾਂਡ ਦਾ ਜੋ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਹੀਟਰ ਨਹੀਂ ਹੈਗੇ ਨੀ ਆਪਾਂ ਸਫਾਈਆਂ ਅਸੀਂ ਲੀਡਰ ਨਹੀਂ ਹੈਗੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਆ ਅਸੀਂ ਉਹਨਾਂ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਆਏ ਆ ਆਹ ਜੀ ਬੈਠੋ ਇਹ ਨਹੀਂ ਬੰਦ ਹੋ ਰਿਹਾ ਆ ਰਹੀ ਆਵਾਜ਼ ਹਲੋ ਉਹਨਾਂ ਪਰਿਵਾਰਾਂ ਦੇ ਅਸੀਂ ਲੀਡਰ ਨਹੀਂ ਹੈਗੇ ਤੇ ਮੈਨੂੰ ਮੈਨੂੰ ਜਦੋਂ 24 ਤਰੀਕ ਦਾ 24 ਤਰੀਕ ਦਾ ਇਹ ਦੱਸਿਆ ਗਿਆ ਕਿ ਉਹਨਾਂ ਦੇ ਕੋਲ ਇੱਕ ਵੀਡੀਓ ਹੈ ਮੈਂ ਉਸ ਦਿਨ ਵੀ ਕਾਰਵਾਈ ਕਰਨ ਨੂੰ ਕਿਹਾ ਮੈਂ ਅੱਜ ਵੀ ਕਾਰਵਾਈ ਕਰਨ ਨੂੰ ਕਹਿਨੀ ਆ ਮੈਂ 27 ਤਰੀਕ ਨੂੰ ਵੀ ਕਾਰਵਾਈ ਕਰਨ ਨੂੰ ਕਿਹਾ ਸੀ ਔਰ ਜੇ ਕਾਰਵਾਈ ਨਹੀਂ ਹੋਈ ਤਾਂ ਉਹਦਾ ਜਿਹੜਾ ਜ਼ਿੰਮੇਵਾਰਾ ਪ੍ਰਸ਼ਾਸਨ ਹੈ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ ਸੋ ਇਹ ਜਿਹੜਾ ਹੈਗਾ ਕਿ ਇੱਕ ਆਮ ਘਰ ਦੇ ਧੀਆਂ ਪੁੱਤਾਂ ਦੇ ਇਲਜ਼ਾਮ ਲਾਤੇ ਪਰ ਮੈਨੂੰ ਬਹੁਤ ਨੇ ਸਲਾਹ ਦਿੱਤੀ ਮੈਂ ਜਦੋਂ ਮੈਨੂੰ ਪਤਾ ਲੱਗੇ ਜੀ ਐਦਾਂ ਕਰਕੇ ਵੀਡੀਓ ਹੈ ਕਿ ਉਹ ਬੰਦਾ ਉਹ ਕਰ ਰਿਹਾ ਮੈਂ ਬਹੁਤ ਲੋਕਾਂ ਦੀ ਸਲਾਹ ਲਈ ਲਖਾਇਆ ਇੱਕ ਵੀਡੀਓ ਆ ਵੀ ਮੈਂ ਪੁਲਿਸ ਨੂੰ ਕਾਰਵਾਈ ਨੂੰ ਕਹਿ ਰਹੀ ਆ ਜੇ ਤੇ ਕਾਰਵਾਈ ਹੋ ਨਹੀਂ ਰਹੀ ਵੀ ਮੈਨੂੰ ਕੀ ਕਰਨਾ ਚਾਹੀਦਾ ਮੈਨੂੰ ਉਹ ਕਹਿੰਦੇ ਵੀ ਚੁੱਪੀ ਕਰ ਜਾ ਨਹੀਂ ਉਹਨਾਂ ਦਾ ਬੰਦਾ ਬੁਲਾ ਕੇ ਪ੍ਰਧਾਨ ਲਾ ਦੇ ਕਹਿੰਦੇ ਕਮੇਟੀ ਨੂੰ ਸਪਾਸ ਕਰ ਦੇਵੀਂ ਉਹਨਾਂ ਦਾ ਬੰਦਾ ਪ੍ਰਧਾਨ ਲਾ ਦੇਗੀ ਤੇ ਮੈਂ ਤਾਂ ਕਿਸੇ ਨੂੰ ਰੋਕਿਆ ਨਹੀਂ ਮੈਂ ਮੈਂ ਤਾਂ ਕਿਸੇ ਨੂੰ ਰੋਕਿਆ ਨਹੀਂ ਜਦ ਕਿ ਮੈਨੂੰ 14ਵੀਂ ਤਰੀਕ ਦਾ ਪਤਾ 27 ਤਰੀਕ ਨੂੰ ਸਾਰਾ ਵਾਪਰਿਆ ਮੈਂ ਤਾਂ ਕਿਸੇ ਨੂੰ ਨਹੀਂ ਕਿਹਾ ਮੈਂ ਪ੍ਰਸ਼ਾਸਨ ਨੂੰ ਨਹੀਂ ਕਿਹਾ ਕੋਈ ਇਲਾਕੇ ਦੇ ਵਿੱਚ ਕਹਿ ਦੇਵੇ ਕੋਈ ਬੰਦਾ ਕਿਸੇ ਨੂੰ ਰੋਕਿਆ ਹੋਵੇ ਵੀ ਭੈਚੀ ਹੋਰ ਨਹੀਂ ਤੇ 27 ਤਰੀਕ ਨੂੰ ਲੋਕਾਂ ਨੇ 27 ਤਰੀਕ ਨੂੰ ਲੋਕਾਂ ਨੇ ਆਪਰੇਟਰਾਂ ਨੇ ਉੱਥੇ ਆਪਣੀ ਕਮੇਟੀ ਚੁਣ ਲਈ ਹੈ ਉਹ ਵੀਡੀਓ ਲੋਕਾਂ ਨੇ ਵਾਇਰਲ ਕਰਕੇ ਫੇਰ ਕਿਉਂ ਉਹ ਵੀਡੀਓ ਦੇ ਵਿੱਚ ਕਿੰਨੀ ਸਚਾਈ ਹੈ ਉਹ ਜਾਂਚ ਦਾ ਵਿਸ਼ਾ ਪ੍ਰਸ਼ਾਸਨ ਉਹਦੀ ਜਾਂਚ ਕਰੇ ਤੇ ਜਿਹੜਾ ਦੁੱਧਾ ਦੁੱਧਾ ਜਿਹੜਾ ਪਾਣੀ ਦਾ ਪਾਣੀ ਲੋਕਾਂ ਦੇ ਵਿੱਚ ਸਾਬਤ ਹੋਵੇ ਔਰ ਮੈਂ ਇਹ ਲੜਾਈ ਇੱਥੇ ਬੰਦ ਨਹੀਂ ਕਰੂੰਗੀ ਮੈਂ ਲੜਾਈ ਨੂੰ ਬੰਦ ਨਹੀਂ ਕਰੂੰਗੀ ਅਸੀਂ ਰਾਜਨੀਤੀ ਦੇ ਵਿੱਚ ਆਏ ਸੀ ਆਪਣੇ ਉੱਚੇ ਸੋਚੇ ਕਰਦਾਰ ਦੇ ਕਰਕੇ ਮੇਰੇ ਲੋਕਾਂ ਦੇ ਕਰਕੇ ਤੁਸੀਂ ਲੋਕ ਮੇਰੀ ਤਾਕਤ ਨੂੰ ਤੁਹਾਡੇ ਕਰਕੇ ਅੱਜ ਮੈਂ ਮੈਲੇ ਬਣੀ ਆਂ ਔਰ ਤੁਹਾਡੇ ਵਿੱਚ ਰਹਿ ਕੇ ਤੁਹਾਡੇ ਕੰਮ ਵੀ ਕਰੂੰਗੀ ਤੇ ਮੈਂ ਆਪਣਾ ਮਾਨ ਸਨਮਾਨ ਜਿਨ੍ਹਾਂ ਲੋਕਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਮਨ ਮਾਨ ਸਨਮਾਨ ਨੂੰ ਠੇਸ ਪਹੁੰਚਾਈ ਹੈ ਮੈਨੂੰ ਚਾਹੇ ਪ੍ਰਸ਼ਾਸਨ ਦੇ ਕੋਲ ਚਾਹੇ ਡੀਜੀਪੀ ਦੇ ਕੋਲ ਚਾਹੇ ਕੱਲ ਨੂੰ ਕੋਰਟਾਂ ਦੇ ਵਿੱਚ ਅਦਾਲਤਾਂ ਦੇ ਵਿੱਚ ਜਾਣਾ ਪਵੇ ਮੈਂ ਇਹਦੀ ਕੇਸ ਦੀ ਪੈਰਵਾਈ ਕਰੂੰਗੀ ਤੇ ਉਹਨਾਂ ਖਿਲਾਫ ਕਾਰਵਾਈ ਕਰਨ ਦੀ ਮੰਗ ਲੜਾਈ ਉਹ ਲੜਾਂਗੀ ਇਹ ਚੀਜ਼ ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ ਕਿਉਂਕਿ ਇਹਸ ਲੜਾਈ ਨੂੰ ਮੈਂ ਇਕੱਲੀ ਨਹੀਂ ਲੈ ਸਕਦੀ ਇਸ ਲੜਾਈ ਦੇ ਵਿੱਚ ਮੈਨੂੰ ਤੁਹਾਡਾ ਸਾਥ ਚਾਹੀਦਾ ਕੋਈ ਬੰਦਾ ਇਹ ਸਾਬਤ ਕਰ ਦੇਵੇ ਕਿ ਐਮਐਲਏ ਨੇ ਕਿਸੇ ਤੋਂ ਮਨਜੀਤ ਸਿੰਘ ਕਾਕਾ ਤੋਂ ਜਾਂ ਜਜੀਤ ਤੋਂ 55 ਲੱਖ ਦਾ ਵਿਕੀ ਦਾ ਨਾਮ ਲੈ ਰਹੇ ਨੇ ਕਿਸੇ ਬੰਦੇ ਤੋਂ ਕੋਈ ਰੁਪਈਆ ਲਿਆ ਹੋਵੇ ਜਾਂ ਮੰਗਿਆ ਹੋਵੇ ਜਾਂ ਕੋਈ ਪੈਸੇ ਲੈਣ ਦੀ ਗੱਲ ਕੀਤੀ ਹੋਵੇ ਤਾਂ ਮੈਂ ਤੁਹਾਡੀ ਦੇਣਦਾਰ ਹੋਊਂਗੀ ਪਰ ਇਹ ਜਿਹੜਾ ਉਹ ਲੋਕਾਂ ਦੇ ਸਾਹਮਣੇ ਜਿਹੜੀ ਸਚਾਈ ਹੋਣੀ ਚਾਹੀਦੀ ਹੈ ਮੈਂ ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦੀ ਆਪਾਂ ਸਾਰੇ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਆ ਜਿਹੜਾ ਮੇਰੇ ਸਿਰ ਮੱਥੇ ਆ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ ਕਿ ਜਿਹਨੂੰ ਵੀ ਲੱਗਦਾ ਕਿ ਇੱਕ ਸਾਜਿਸ ਦਾ ਕਹਿ ਤਾ ਤੁਹਾਡੀ ਲੀਟਰ ਨੂੰ ਤੁਹਾਡੀ ਐਮਐਲ ਨੂੰ ਤੁਹਾਡੀ ਛੋਟੀ ਭੈਣ ਨੂੰ ਤੁਹਾਡੀ ਧੀ ਨੂੰ ਇੱਕ ਸਾਜ਼ਿਸ਼ ਦੇ ਤਹਿਤ ਇੱਕ ਬਦਨਾਮ ਕੀਤਾ ਗਿਆ ਤਾਂ ਸਾਰੇ ਲੋਕ ਮੇਰੇ ਨਾਲ ਉੱਠ ਕੇ ਅੱਜ ਐਸਐਸਪੀ ਦਫ਼ਤਰ ਦੇ ਵਿੱਚ ਆਪਾਂ ਜਾਵਾਂਗੇ ਉੱਥੇ ਆਪਣੀ ਜਿਹੜੀ ਸ਼ਿਕਾਇਤ ਉਹਨੂੰ ਦਰਜ ਕਰਾ ਕੇ ਆਵਾਂਗੇ ਸੋ ਇਹਨਾਂ ਕਹ ਜੀ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਪੂਰੀ ਰੱਖੋ ਮੇਰੇ ਸਿਰ ਮੱਥੇ ਵਾਹਿਗੁਰੂ ਦੀ ਕਸਮ ਵਾਹਿਗੁਰੂ ਦੀ ਕਸਮ ਪੂਰੀ ਰੱਖ ਲੋ ਇਹ ਦੀ ਮੈਂ ਉੱਥੇ ਕਰੂੰਗੀ ਬ੍ਰੀਫ ਕਰਕੇ ਨਾ ਉੱਥੇ ਦੇ ਕੇ ਫਿਰ ਰਸੀਵਾ ਤੇ ਰੱਖ ਲੇਗਾ